ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦੀ ਹੈ ਜੀ ਖੇਤ ਦੀ ਵਾਹੀ ਮੱਕੀ ਲਈ। ਇਹ ਆਪਣਾ ਨੌ ਕਿੱਲਿਆਂ ਦਾ ਪਲਾਟ ਆ। ਪਹਿਲਾਂ ਇੱਕ ਵਾਰ ਹੈਰੋ ਨਾਲ ਵਾਹਤਾ ਸੀ ਤੇ ਦੁਬਾਰਾ ਫੇਰ ਲੱਗੇ ਆ ਵਾਹੁਣ ਹੈਰੋ ਨਾਲੇ। ਤੇ ਕੱਲ੍ਹ ਨੂੰ ਹੋ ਜਾਊਗਾ ਤਿਆਰ ਸਾਰਾ ਹੀ, ਫਿਰ ਪਰਸੋਂ ਨੂੰ ਬਿਜਾਈ ਕਰਾ ਕਰਦੇ ਆ ਮੱਕੀ ਦੀ ਅਠਾਰਾਂ ਨੱਬੇ ਦੀ। ਤੇ ਥੋੜ੍ਹਾ ਜਿਹਾ ਬੀ ਕਰਕੇ ਰੁਕੇ ਹੋਏ ਸੀ ਆਪਾਂ, ਬੀ ਨਹੀਂ ਮਿਲਿਆ ਮੱਕੀ ਦਾ। ਕੱਲ੍ਹ ਨੂੰ ਆ ਜਾਣਾ ਦੁਕਾਨਾਂ ਤੇ, ਤੇ ਪਰਸੋਂ ਨੂੰ ਬਿਜਾਈ ਕਰਾਂਗੇ ਫਿਰ। ਬਾਕੀ ਦੂਈ ਮੋਟਰ ਤੇ ਕੱਲ੍ਹ ਨੂੰ ਬੀਜਣੀ ਆ ਮੱਕੀ। ਤੇ ਨਾਲ ਹੁੰਦੀ ਮੱਕੀ ਨੂੰ ਭਰਨ ਦਾ ਕੰਮ ਚੱਲਦਾ ਏ ਪਾਣੀ ਦਾ, ਤੇ ਪਟਾਈ ਦਾ ਕੰਮ ਹਲੇ ਆਪਾਂ ਰੋਕਤਾ, ਚੱਲੂਗਾ ਵੀਹ ਤੋਂ ਬਾਅਦ ਸ਼ੁਰੂ ਕਰਾਂਗੇ ਪਟਾਈ ਦਾ ਕੰਮ। ਜੇ ਸੋਨਾ ਬੰਨ ਦਾ ਹੀ ਤੇ ਹਿਮਾਲਣੀ ਚੱਲੂਗਾ ਮਾਰਚ 'ਚ। ਬਾਕੀ ਚੱਲਦਾ ਉਣਹੱਤਰ ਪਹਿਲੇ ਹਾਈ 'ਚ ਤੇ ਪਾਵਰ ਮੋਡ 'ਚ ਪੰਦਰਾਂ ਸੌ ਚੱਕਰ ਤੇ ਚੱਲਦਾ ਏ। ਸ਼ਾਮ ਦਾ ਟਾਈਮ ਹੋ ਗਿਆ, ਕੱਲ੍ਹ ਨੂੰ ਮਾਰਾਂਗੇ ਤੇ ਸੁਹਾਗਾ, ਤੇ ਫਿਰ ਦੇਖਾਂਗੇ ਜਾਂ ਹਲਾਂ ਨਾਲ ਇੱਕ ਵਾਰ ਵਾਹ ਦਾਂਗੇ ਤੇ ਵਧੀਆ ਬਰੀਕ ਬਣ ਜੂ ਜ਼ਮੀਨ। ਥੋੜ੍ਹੀ ਜਿਹੀ ਡਾਕਰ ਜ਼ਮੀਨ ਕਰਕੇ ਡਲੀ ਬਹੁਤ ਛੇਤੀ ਪੈਂਦੀ ਆ ਤੇ ਖੇਤ ਨੇ ਗਿੱਲੇ ਮੀਂਹ ਕਰਕੇ। ਬਾਕੀ ਸਵਾਹ ਪਵਾਈ ਦੀ ਆਪਾਂ, ਉਹ ਵੀ ਖੰਡਾਤੀ ਤੀ, ਤੁਸੀਂ ਦੇਖਿਆ ਪਿਛਲੇ ਵੀਡੀਓ 'ਚ। ਆ ਦੇਖੋ ਖੇਤ ਹਲੇ ਵੀ ਗਿੱਲੇ ਨੇ ਬਹੁਤ ਜ਼ਿਆਦਾ, ਪੱਕੀ ਡਲੀ ਬਣ ਜਾਂਦੀ ਆ ਡਾਕਰ ਜ਼ਮੀਨ ਕਰਕੇ। ਵਾਹੀ ਵਾਹੀ ਬਹੁਤ ਜ਼ਿਆਦਾ ਕਰਨੀ ਪੈਂਦੀ ਆ ਤਾਂ ਜਾ ਕੇ ਜ਼ਮੀਨ ਕਿਤੇ ਬਣਦੀ ਆ। ਬਾਕੀ ਸਾਡੇ ਏਰੀਏ 'ਚ ਹਲੇ ਕਾਫੀ ਆਲੂ ਖੜਾ ਏ, ਐਲ ਆਰ ਦੀ ਪਟਾਈ ਵੀ ਕਾਫੀ ਹੋਣ ਤੋਂ ਰਹਿੰਦੀ ਆ। ਤੇ ਬਾਕੀ ਜਿਹੜੇ ਚਿੱਟੀ ਚਿੱਟੇ ਆਲੂ ਦੀਆਂ ਵੈਰਾਈਟੀਆਂ ਨੇ ਉਹ ਵੀ ਉਹ ਵੀ ਕਾਫੀ ਖੜਾ ਏ। ਬਾਕੀ ਰੇਟ ਆਲੂ ਦਾ ਹੈਗਾ ਏ ਨੌ ਕੁ ਰੁਪਈਏ ਤੱਕ ਹੈਗਾ ਏ। ਬਾਕੀ ਦੇਖੋ ਉਰੇ ਤੱਕ ਖੜਾ ਰਹਿੰਦਾ ਜਾਂ ਨਹੀਂ, ਜਾਂ ਵੀ ਘੱਟ ਰਹੂਗਾ। ਬਾਕੀ ਰੇਟ ਬਾਰੇ ਤੁਹਾਨੂੰ ਦੱਸਦੇ ਰਹਾਂਗੇ, ਜਾਣਕਾਰੀ ਦਿੰਦੇ ਰਹਾਂਗੇ। ਬਾਕੀ ਜੇ ਸੋਨਾ ਬੰਨ ਦਾ ਰੇਟ ਦੇਖਾਂਗੇ ਵੀ ਕੀ ਲੱਗਦਾ ਏ।
ਬਾਕੀ ਗੰਨੇ ਦੀ ਪਰਚੀ ਆਪਣੀ ਵੀਹ ਤੋਂ ਬਾਅਦ ਇਹ ਗੰਨੇ ਦੀ ਪਰਚੀ ਆਉਣੀ ਆ। ਦੋ ਟਰਾਲੀਆਂ ਸੱਟੀਆਂ ਨੇ ਹਲੇ ਤੱਕ ਆਪਾਂ। ਨਾਲੇ ਆਪਾਂ ਨੂੰ ਮਿੱਲ ਸਾਰੀ ਤਿੰਨ ਚਾਰ ਕਿਲੋਮੀਟਰ ਤੇ ਸਲਾਣਾ ਮਿੱਲ, ਤਾਂ ਵੀ ਪਰਚੀ ਥੋੜ੍ਹੀ ਜਿਹੀ ਲੇਟ ਦਿੰਦੇ ਨੇ। ਉਸੇ ਕਰਕੇ ਜਿਹੜੇ ਆਪਣੇ ਵੀਰ ਜਲੰਧਰ ਕੰਨੀਓ ਜਾਂ ਹੁਸ਼ਿਆਰਪੁਰ ਕੰਨੀਓ ਜਲ ਗੰਨਾ ਆਉਂਦਾ ਏ, ਉੱਧਰ ਪਰਚੀ ਛੇਤੀ ਦਿੰਦੇ ਨੇ ਦੂਰ ਵਾਲਿਆਂ ਨੂੰ। ਬਾਕੀ ਇਹ ਵੀ ਨਿਬੜੂਗਾ ਮਾਰਚ ਤੱਕ ਨੂੰ ਮਸਾਂ ਨਿਬੜੂਗਾ, ਜਦ ਤੱਕ ਮਿੱਲ ਬੰਦ ਹੋਣੀ ਆ ਗੰਨੇ ਦਾ ਵੀ, ਤੇ ਗੰਨੇ ਵਾਲੀ ਜਗ੍ਹਾ ਵੀ ਮੱਕੀ ਦੀ ਬਿਜਾਈ ਕਰਨੀ ਆ। ਬਹੁਤ ਜ਼ੋਰ ਮਾਰਦਾ ਉਨੱਤਰ ਟੀ ਆਰ ਟੀ ਆਈ, ਪਰਵਾਹ ਹੀ ਨਹੀਂ ਹੈਗੀ ਟਰੈਕਟਰ ਨੂੰ। ਨਾਲੇ ਦਸ ਦਸ ਦੀ ਹੈਰੋਂ ਚੱਲਦੀ ਆ ਮਗਰ, ਤੇ ਖੋਲੀ ਵੀ ਆਪਾਂ ਵਧੀਆ ਹੋਈ ਆ, ਆਏਂ ਨਹੀਂ ਹੈਗਾ ਵੀ ਘੱਟ ਖੋਲੀ ਹੋਈ ਆ, ਨਾਲੇ ਲੱਗਦੀਆਂ ਪੂਰੀਆਂ ਨੇ ਹੈਰੋਂ। ਬਾਕੀ ਗਾਹਾਂ ਨੂੰ ਆਪਾਂ ਲੇਜ਼ਰ ਕਰਾ ਕਰਾਵਾਂਗੇ ਸਾਰੇ ਖੇਤ, ਫੇਰ ਉਹ 'ਚ ਤਾਂ ਇੱਕ ਪਾਣੀ ਦੀ ਬਚਤ ਹੁੰਦੀ ਆ, ਤੇ ਕੱਦੂ ਵੇਲੇ ਵੀ ਕਿਆਰੇ ਪੱਧਰ ਰਹਿੰਦੇ ਨੇ, ਉੱਚਾ ਨੀਵਾਂ ਨਹੀਂ ਹੁੰਦਾ। ਹਰੇਕ ਸਾਲ ਕਰਵਾਇਆ ਕਰਾਂਗੇ। ਥੋੜ੍ਹੀ ਜਿਹੀ ਘੌਲ ਹੋ ਜਾਂਦੀ ਆ ਤੇ ਮੱਕੀ ਲੇਟ ਦੇ ਚੱਕਰ 'ਚ, ਤੇ ਇਸੇ ਕਰਕੇ ਫਿਰ ਲੇਜ਼ਰ ਕਰਾ ਨਹੀਂ ਕਰਵਾਇਆ ਖੇਤ, ਅਗਲੇ ਸਾਲ ਤੋਂ ਕਰਵਾਇਆ ਕਰਾਂਗੇ। ਚੱਲਦਾ ਜੀ ਮੱਕੀ ਨੂੰ ਪਾਣੀ, ਜਿਹੜੀ ਆਪਾਂ ਮਾਜਰੀ ਪਿੰਡ ਮੋਟਰ ਤੇ ਬੀਜੀ ਦੀ ਮੱਕੀ ਬਾਨਵੇਂ ਜ਼ੀਰੋ ਅੱਠ ਨੂੰ ਦੋਨੇ ਖਾਲੀਆਂ ਨੂੰ ਛੱਡਿਆ ਹੋਇਆ, ਤੇ ਇੱਧਰਲੇ ਪਾਸੇ ਵੀ ਤੇ ਇੱਧਰ ਵੀ ਚੱਲਦਾ ਖਾਲੀ ਨੂੰ ਪਾਣੀ। ਤੇ ਉੱਧਰਲਾ ਪਲਾਟ ਭਰ ਗਿਆ ਦੀ ਡੇਢ ਕੁ ਕਿੱਲੇ ਦਾ ਗੇੜ ਪਰਲੇ ਪਾਸੇ। ਬਾਕੀ ਕੱਲ੍ਹ ਨੂੰ ਨਿਬੜ ਜੂਗਾ ਪਾਣੀ ਦਾ ਕੰਮ, ਅੱਜ ਰਹਿ ਜੂਗਾ ਡੇਢ ਦੋ ਕਿੱਲਿਆਂ ਦਾ ਗੇੜ। ਬਾਕੀ ਪਿੰਡ ਵੀ ਜ਼ਮੀਨ ਤਿਆਰ ਕਰਨ ਲੱਗੇ ਹੋਏ ਆ, ਤੇ ਅੱਜ ਤਿਆਰ ਕਰਕੇ ਫਿਰ ਕੱਲ੍ਹ ਨੂੰ ਬਿਜਾਈ ਕਰਦੇ ਆ। ਤੇ ਬੀ ਵੀ ਆਉਣਾ ਅੱਜ, ਲੈ ਕੇ ਆਉਣੇ ਅਠਾਰਾਂ ਨੱਬੇ ਦਾ। ਬਾਕੀ ਮੁਲਾਜ਼ਮ ਲੱਗਿਆ ਹੋਇਆ ਭਰਨ।
ਬਾਕੀ ਕਣਕ ਕੋਲ ਮਾਰਨਾ ਆ ਗੇੜਾ, ਦੇਖਦੇ ਆ ਪਾਣੀ ਲੱਗਣ ਵਾਲਾ ਹੋਊਗਾ। ਤੇ ਆਪਣੀ ਅੱਠ ਸੌ ਛੱਬੀ ਬੀਜ ਹੈ ਕਣਕ ਦਾ, ਪਾਣੀ ਕੰਨੀਓ ਸੁੱਕੀ ਉਹ ਆ। ਚਲਾਉਨੇ ਆ ਅੱਜ ਮੋਟਰ ਤੇ ਨਸਾਰਾ ਲੈ ਰਹੀ ਆ ਕਣਕ। ਤਕਰੀਬਨ ਪੰਜਾਹ ਪਰਸੈਂਟ ਬੱਲੀ ਬਾਹਰ ਨਿਕਲਿਆ ਹੀ ਕਣਕ ਦੀ ਤੇ ਵਧੀਆ ਖੜੀ ਆ। ਬਾਕੀ ਦਾ ਆਪਣੇ ਕੋਲ ਸਾਰੇ ਆਲੂ ਇਹ ਨੇ ਤੇ ਦੋ ਕਿੱਲੇ ਆਪਾਂ ਕਣਕ ਦੇ ਕਰ ਲਏ ਤੀ। ਇਹ ਥੋੜਾ ਜਿਹਾ ਖੇਤ ਨੀਵਾਂ ਇੱਕ ਤਾਂ, ਇੱਕ ਉਰੇ ਥੋੜਾ ਜਿਹਾ ਪਾਈਪ ਦੂਜਾ ਪਲਾਸਟਿਕ ਵਾਲਾ ਲਾ ਕੇ ਫਿਰ ਪਾਣੀ ਲਾਉਣਾ ਪੈਂਦਾ ਏ। ਬਾਕੀ ਲਾਉਣੇ ਆ ਪਾਣੀ ਇਹਨੂੰ, ਭਰਨੇ ਵਾਲੀ ਉਹ ਆ ਕਣਕ। ਬਾਕੀ ਚਿਪਸ ਸੋਨਾ ਬੰਨ ਆਲੂ ਖੜਾ ਆਪਣਾ, ਉਹਦੀ ਬਣਾਉਂਦੇ ਆ ਬੇਲ, ਕਰਦੇ ਆ ਚੈੱਕ ਉਹਨੂੰ ਵੀ ਵੀ ਕੀ ਆ ਉਹਦੇ ਹੇਠਾਂ, ਕਿੰਨਾ ਕੁ ਸਾਈਜ਼ ਸੂਜ ਕਰਿਆ ਏ, ਕੀ ਗੱਲਬਾਤ ਆ। ਤੇ ਕੱਲ ਨੂੰ ਚਲਾਉਂਦੇ ਆ ਮੋਟਰ ਕਣਕ ਨੂੰ। ਬਾਕੀ ਆ ਖੜਾ ਆਪਣਾ ਚਿਪਸ ਸੋਨਾ ਬੰਨ ਤੇ ਬੇਲ ਹਲੇ ਵਧੀਆ ਹਰੀ ਖੜੀ ਆ ਤੇ ਮੰਨ ਲਓ ਸੱਤਰ ਕੁ ਪਰਸੈਂਟ ਬੇਲ ਖੜੀ ਆ, ਬਾਕੀ ਵਿੱਚ ਵਿੱਚ ਖਰਾਬ ਵੀ ਹੋ ਗਈ। ਬਾਕੀ ਕਿਸੇ ਪਾਸਿਓਂ ਪੱਟ ਕੇ ਦੇਖਦੇ ਆ ਵੀ ਕਿੰਨਾ ਕੁ ਸਾਈਜ਼ ਕਰੇ ਆਲੂ ਨੇ। ਫਿਰ ਇਹਦੀ ਬੇਲ ਵਧਾਵਾਂਗੇ ਵੀਹ ਕੁ ਤਰੀਕ ਤੱਕ ਉਸ ਹਿਸਾਬ ਨਾਲ। ਬਾਕੀ ਕਰ ਲੈਣਾ ਚੈੱਕ ਪੱਟ ਕੇ ਇੱਕ ਬੇਲ। ਕਿਸੇ ਬੇਲ ਹੇਠ ਸਾਈਜ਼ ਵਧੀਆ ਹੁੰਦਾ, ਕਿਸੇ ਬੇਲ ਹੇਠ ਘੱਟ ਹੁੰਦਾ। ਬਾਕੀ ਪੂਰਾ ਸੁੱਕੇ ਤੇ ਪੱਟਣਾ ਪੈਣਾ ਇਹ। ਸਾਈਜ਼ ਸਭ ਮੀਡੀਅਮ ਜਿਹੀ ਆ, ਬਾਹਲਾ ਜ਼ਿਆਦਾ ਨਹੀਂ ਹੈਗਾ। ਪੱਟ ਬਹੁਤ ਟਾਈਟ ਆ ਜੀ। ਬਾਕੀ ਹੋਰ ਦੇਖਦੇ ਆ ਪਾਸੇ ਪੱਟ ਕੇ ਕਿਤੇ। ਬਾਕੀ ਆਹ ਸਾਈਜ਼ ਆ, ਇਹ ਤਾਂ ਮੀਡੀਅਮ ਆ, ਓਵਰ ਸਾਈਜ਼ ਇਹ 'ਚ ਕੋਈ ਨਹੀਂ ਹੈਗਾ। ਜਿਹੜੀ ਆਹ ਬੇਲ ਪੱਟੀ ਆ, ਹੋਰ ਜਗ੍ਹਾ ਤੋਂ ਪੱਟ ਕੇ ਦੇਖਦੇ ਆ। ਅਸਲ 'ਚ ਆਲੂ ਦਾ ਪਤਾ ਲੱਗਦਾ ਜਦੋਂ ਆਪਾਂ ਮਸ਼ੀਨ ਨਾਲ ਪਟਾਈ ਕਰਦੇ ਆ, ਫੇਰ ਪਤਾ ਲੱਗਦਾ ਏ ਵੀ ਕੀ ਸਾਈਜ਼ ਸੂਜ ਆ। ਇੱਦਾਂ ਕਿਸੇ ਬੇਲ ਹੇਠ ਘੱਟ ਹੁੰਦਾ ਆਲੂ, ਕਿਸੇ ਬੇਲ ਹੇਠ ਜ਼ਿਆਦਾ ਮੋਟਾ ਹੁੰਦਾ ਏ।
ਬਾਕੀ ਹੋਰ ਬੇਲ ਦੇਖ ਕੇ ਪੱਟ ਕੇ ਦੇਖਦੇ ਆਂ। ਤੇ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਵੀਰੇ ਕਿਸੇ ਵੀਰ ਨੇ ਨਹੀਂ ਕਰਿਆ। ਆਹ ਦੇਖਦੇ ਆਂ ਪੱਟ ਕੇ ਬੇਲ। ਬਾਕੀ ਆਲੂ ਹਰੇ ਦੀ ਕੋਈ ਪ੍ਰੋਬਲਮ ਨਹੀਂ, ਨਹੀਂ ਚਿੱਟਾ ਆਲੂ ਹਰਾ ਹੋ ਜਾਂਦਾ ਬਹੁਤ ਜ਼ਿਆਦਾ। ਆਹ ਦੇਖੋ ਉਰੇ ਹੈਗਾ ਸਾਈਜ਼, ਆ ਵਧੀਆ ਸਾਈਜ਼ ਆ ਉਰੇ ਆਲੂ ਦਾ, ਦੇਖੋ ਪੂਰਾ ਵਧੀਆ ਸਾਈਜ਼ ਆ ਜਿੰਨਾ ਕੁ ਚਾਹੀਦਾ। ਬਾਕੀ ਦਾਣਾ ਬਹੁਤ ਜ਼ਿਆਦਾ ਹੈ ਆਲੂ ਨੂੰ। ਆਹ ਦੇਖੋ ਇੱਕ ਬੇਲ ਹੇਠੋਂ ਕਿੰਨੇ ਦਾਣੇ ਨੇ, ਤਿੰਨ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਚੌਦਾਂ ਦਾਣੇ ਨੇ। ਵਧੀਆ ਸਾਈਜ਼ ਆਲੂ ਦਾ। ਵੀਹ ਤਰੀਕ ਤੱਕ ਵਢਾਉਂਦੇ ਆ ਬੇਲ, ਲਾਉਂਦੇ ਆ ਬੰਦੇ ਬੇਲ ਵੱਢਣ। ਅੱਜ ਹੋ ਚੱਲੀ ਪੰਦਰਾਂ ਤਰੀਕ। ਬਾਕੀ ਕਣਕ ਨੂੰ ਪਾਣੀ ਉੱਧਰ ਲਾਉਣ ਲਾਉਂਦੇ ਆ, ਛੱਡਦੇ ਆ ਮੋਟਰ ਅੱਜ।